ਕੱਲਾ ਨੀਂਹ ਪੱਥਰ ਨਹੀਂ ਰੱਖਿਆ, ਅੱਜ ਕੰਮ ਸ਼ੁਰੂ ਕਰਾਇਆ ਨਾਲ ਦੀ ਨਾਲ। ਇਹ ਡਿੱਚ ਡਰੇਨ ਪਿਛਲੇ ਲੰਬੇ ਸਮੇਂ ਤੋਂ 35-40 ਸਾਲਾਂ ਤੋਂ ਲੋਕਾਂ ਦੇ ਲਈ ਇੱਕ ਬਹੁਤ ਵੱਡੀ ਸਿਰਦਰਦੀ ਸੀ। ਇਹ ਸਾਰਾ ਗੰਦ ਇਹਦੇ 'ਚ ਹਮੇਸ਼ਾ ਜਮ੍ਹਾਂ ਰਹਿੰਦਾ ਸੀ ਤੇ ਸਾਡੀ ਇਹ 15 ਨੰਬਰ ਵਾਰਡ ਹੈ ਜਿਹੜਾ ਸਲੱਮ ਬਸਤੀ ਜਿਹਨੂੰ ਕਹਿ ਦਿੰਦੇ ਆ, ਤੇ ਗਰੀਬ ਤਬਕੇ ਦੇ ਲੋਕ ਇਹਦੇ 'ਚ ਰਹਿੰਦੇ ਸੀ ਤੇ ਇੱਥੇ ਹੀ ਵੱਡਾ ਇਹ ਬਿਮਾਰੀਆਂ ਦਾ ਕਾਰਨ ਸੀ ਇਹ ਜਿਹੜੀ ਡਿੱਚ ਡਰੇਨ ਆ, ਕਿਉਂਕਿ ਹਰ ਸਮੇਂ ਗੰਦ ਭਰਿਆ ਰਹਿੰਦਾ ਸੀ। ਤੇ ਇਹਨਾਂ ਲੋਕਾਂ ਦੀ ਬਹੁਤ ਲੰਬੇ ਸਮੇਂ ਤੋਂ ਮੰਗ ਸੀ ਕਿ ਇਹਨੂੰ ਜਾਂ ਤਾਂ ਕਵਰ ਕਰ ਦਿੱਤਾ ਜਾਵੇ ਜਾਂ ਸਫਾਈ ਕਰ ਦਿੱਤੀ ਜਾਵੇ। ਜੇ ਸਫਾਈ ਕਰਦੇ ਸੀ ਤਾਂ ਸਫਾਈ ਕੋਈ ਬਾਹਲੀ ਦੇਰ ਨਹੀਂ ਰਹਿੰਦੀ ਸੀ। ਸੋ ਇੱਕ ਸਮੱਸਿਆ ਸੀ, ਇਹ ਸ਼ਹਿਰ ਦੀ ਸਮੱਸਿਆ ਸੀ, ਇਕੱਲੀ 15 ਨੰਬਰ ਵਾਰਡ ਤੱਕ ਨਹੀਂ, ਕਿਉਂਕਿ ਇਹ ਘੁੰਮ ਘੁਮਾ ਕੇ ਕਰੀਬ 3 ਕਿਲੋਮੀਟਰ ਸ਼ਹਿਰ ਦੇ ਅੰਦਰ ਅੰਦਰ ਕਈ ਚੰਗੀਆਂ ਕਲੋਨੀਆਂ ਦੇ ਵਿੱਚ ਦੀ ਵੀ ਲੰਘਦੀ ਸੀ ਇਹ। ਸੋ ਅੱਜ ਅਸੀਂ ਇਸ ਡਿੱਚ ਡਰੇਨ ਨੂੰ ਕਵਰ ਕਰਨ ਦਾ, ਲੋਕਾਂ ਨੂੰ ਰਾਹਤ ਦੇਣ ਦਾ ਅੱਜ ਇਹ ਕੰਮ ਸ਼ੁਰੂ ਕੀਤਾ ਹੈ। 15 ਕਰੋੜ 15 ਲੱਖ ਰੁਪਏ ਦੀ ਲਾਗਤ ਦੇ ਨਾਲ ਇਹ ਡਰੇਨ ਹੈ ਜਿਹੜੀ ਪਾਈਪਾਂ ਦੇ ਰਾਹੀਂ 4.5 ਫੁੱਟ ਜਿਹੜਾ ਦਾਇਰੇ ਦੀਆਂ ਪਾਈਪਾਂ, ਵੱਡੀਆਂ ਪਾਈਪਾਂ ਇਹਦੇ 'ਚ ਪੈਣਗੀਆਂ, ਦੋ ਦੋ ਪਾਈਪਾਂ
ਪੈਰਲਲ ਜੀ,
ਤਾਂ ਕਿ ਕਿਸੇ ਵੀ, ਹਾਲਾਂਕਿ ਇਹ ਜਿਹੜੀ ਡਰੇਨ ਦੀ ਚੌੜਾਈ ਦੇ ਮੁਤਾਬਕ ਦੋ ਇਸ ਲਈ ਪਾਈਆਂ ਨੇ ਕਿ ਕਿਤੇ ਹੜ੍ਹਾਂ ਦਾ ਵੀ ਪਾਣੀ ਆ ਜਾਵੇ ਤਾਂ ਕਿਤੇ ਦਿੱਕਤ ਨਾ ਹੋਵੇ। ਸੋ ਇਹ 15 ਕਰੋੜ 15 ਲੱਖ ਦੀ ਲਾਗਤ ਸੀ ਤੇ 31 ਮਾਰਚ ਤੋਂ ਪਹਿਲਾਂ ਇਹਨੂੰ ਕੰਪਲੀਟ ਕੀਤਾ ਜਾਊਗਾ। ਤੇ ਇਸ ਦੇ ਉੱਪਰਲੇ ਪਾਸੇ 22 ਫੁੱਟ ਜੋ ਇਸ ਦੀ ਚੌੜਾਈ ਹੈ, ਉਸ ਚੌੜਾਈ ਦੇ ਵਿੱਚ ਦੋਨੇ ਪਾਸੇ ਰੇਲਿੰਗ ਲਾਈ ਜਾਊਗੀ ਤੇ ਵਿਚਾਲੇ ਜੋ 22 ਫੁੱਟ ਜਗ੍ਹਾ ਬਚ ਗਈ, ਵਿਚਾਲੇ ਜਾਂ ਇੱਕ ਸਾਈਡ ਤੇ 8 ਤੋਂ 10 ਫੁੱਟ ਤੱਕ ਇੰਟਰਲੋਕ ਟਾਈਲਾਂ ਸਾਰੇ ਲੱਗਣਗੀਆਂ ਤੇ ਦਰਖਤ ਲੱਗਣਗੇ।
ਸਾਹਿਬ ਨੇ।
ਬਹੁਤ ਵਧੀਆ ਕੰਮ ਹੋਇਆ ਜੀ, ਇਹ ਬਹੁਤ ਵਧੀਆ ਕੰਮ ਆ। ਪਹਿਲਾਂ ਤਾਂ ਅਸੀਂ ਇਹੀ ਗੱਲ ਕਰਨ ਲੱਗ ਰਹੇ ਸੀ ਜੀ ਹੁਣ ਵੀ ਪਹਿਲਾਂ ਤਾਂ ਊਂ ਮਜ਼ਾਕ ਦੇ ਵਿੱਚ ਇਹਨੂੰ 17 ਸੈਕਟਰ ਕਹਿੰਦੇ ਸੀਗੇ, ਹੁਣ ਇਹ ਅਸਲੀ ਦਾ 17 ਸੈਕਟਰ ਬਣ ਜੂਗਾ ਜੀ। ਇਹ ਸਾਰੇ ਸ਼ਹਿਰ ਦਾ ਨਰਕ ਨਿਕਲ ਜੂਗਾ ਜੀ, ਸਾਰੇ ਪਾਣੀ ਦੀ ਸਮੱਸਿਆ ਖਤਮ ਹੋ ਜੂਗੀ ਜੀ, ਗੰਦ ਨਿਕਲ ਜੂਗਾ ਜੀ।
ਲੋਕਾਂ ਲਈ ਕਿੰਨੀ ਕਿੰਨੀ ਕੁ ਖੁਸ਼ੀ ਹੈ, ਕਿਉਂਕਿ ਸ਼ਹਿਰ ਦੇ ਵਿੱਚ ਪੈਦਲ ਜਾਣ ਲਈ ਸ਼ਹਿਰ ਵਾਲਾ ਇੱਕ ਵਾਕਿੰਗ ਦਾ।
ਖੁਸ਼ੀ ਦਾ ਤਾਂ ਜੀ ਆਹ ਇਕੱਠ ਦੇਖ ਕੇ ਪਤਾ ਲੱਗਦਾ ਵੀ ਕਿੰਨਾ ਵਧੀਆ ਲੱਗ ਰਿਹਾ ਲੋਕਾਂ ਨੂੰ ਜਿਹੜੇ ਇੰਨਾ ਇਕੱਠ ਹੋਇਆ ਹੈ, ਆਏ ਨੇਗੇ।